ਮੈਨੂੰ ਟੈਸਟ ਨਹੀਂ ਹੁੰਦਾ ਸੀ, ਮੈਂ ਕਿਹਾ ਮੈਨੂੰ ਬਲੈਕ ਬੋਰਡ 'ਚ ਬਾਬਾ ਦਿਖਦਾ, ਬਸ ਛੁੱਟੀ ਹੋ ਗਈ।
ਹਨਾ, ਸੁਪਰਸਟੀਸ਼ਨ ਦੀ ਗੱਲ ਕੀਤੀ ਗਈ ਹੈ ਮੂਵੀਜ਼, ਤੁਸੀਂ ਕਿੰਨਾ ਕੁ ਬਿਲੀਵ ਕਰਦੇ ਹੋ ਸੁਪਰਸਟੀਸ਼ਨ 'ਚ ਜਾਂ ਭੂਤਾਂ ਦੇ ਵਿੱਚ, ਕਿਉਂਕਿ ਉਹਦੇ ਆਲੇ ਦੁਆਲੇ ਸਾਰੀ ਮੂਵੀ ਘੁੰਮਦੀ ਹੈ?
ਮੈਂ ਬਲੀਵ ਕਰਦੀ ਹਾਂ, ਜਿਹੜੇ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ, ਬਟ ਵਧੀਆ।
ਕੋਈ ਇਨਸੀਡੈਂਟ ਸ਼ੇਅਰ ਕਰਨਾ?
ਭੂਤ ਪਤਾ ਨਹੀਂ ਜੀ ਹੁੰਦੇ ਨਹੀਂ ਅੱਜ ਕੱਲ੍ਹ ਦੇ ਤਾਂ ਬੰਦੇ ਹੀ ਭੂਤ ਬਣੇ ਪਏ ਮੈਨੂੰ ਲੱਗਦਾ ਜੀ, ਹਨਾ, ਮੈਨੂੰ ਲੱਗਦਾ ਬੰਦੇ ਹੀ ਭੂਤ ਨੇ ਅੱਜ ਕੱਲ੍ਹ ਦੇ।
ਹੈਗੇ ਕਿ ਨਹੀਂ, ਮੰਨਦੇ ਹੋ ਜਾਂ ਨਹੀਂ?
ਰੱਬ ਕਹਿੰਦਾ ਥੋੜੀ ਦੇਰ ਹੋਰ ਠਹਿਰ ਜਾ, ਤੇਰੇ ਲਈ ਮੈਂ ਵੱਡੀ ਗੱਲ ਬਾਤ ਸੋਚੀ ਐ।
ਮੈਟਰਨਲ ਗ੍ਰੈਂਡਮਦਰ ਦੇ ਨਾਲ ਬਹੁਤ ਸੀ, ਮੇਰੇ ਨਾਨੀ ਜੀ ਨਾਲ, ਹਨਾ। ਸੋ ਮੈਨੂੰ ਉਹਨਾਂ ਨੇ ਹੀ ਪਾਲਿਆ ਵਾ ਤੇ ਬਹੁਤ ਲਾਡਾਂ ਨਾਲ ਰੱਖਿਆ ਵਾ। ਇਹ ਨਹੀਂ ਕਿ ਲਾਡਾਂ ਮੁੱਚ ਮੁੱਚ ਉਹ ਬੁੱਗੂ ਉਹ ਵਾਲਾ ਸੀਨ ਨਹੀਂ ਮੇਰਾ, ਮਤਲਬ ਥੱਪੜ ਥੁੱਪੜ ਪਏ ਆ, ਬਟ ਜਿਹੜਾ ਉਹ ਰਿਸ਼ਤਾ ਉਹ ਨਹੀਂ, ਉਹਨਾਂ ਦੀ ਕੋਈ ਥਾਂ ਨਹੀਂ ਲੈ ਸਕਦਾ। ਉਹਨਾਂ ਦੀ ਆਪ ਦੀ ਇੰਪੋਰਟੈਂਸ ਆ ਇੱਕ।
ਰੱਬ ਦਾ ਰੇਡੀਓ ਜਦੋਂ ਆਈ ਆ ਫਸਟ, ਮੈਨੂੰ ਸਿੰਮੀ ਵੈਸੇ ਹੀ ਬਹੁਤ ਚੰਗੇ ਲੱਗਦੇ ਆ ਤੇ ਮੈਂ ਉਹਨਾਂ ਨੂੰ ਸਪੈਸ਼ਲੀ ਮੈਸੇਜ ਕੀਤਾ ਸੀਗਾ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ। ਉਹ ਚੀਜ਼ ਵਧੀਆ ਲੱਗਦੀ ਹੈ। ਤੁਸੀਂ ਜੇ ਕੋਈ ਕੰਮ ਕਰਦਾ ਹੈ ਵਧੀਆ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰੋ ਤੇ ਤਾਂ ਕਿ ਉਹਨਾਂ ਨੂੰ ਹੋਰ ਹੌਸਲਾ ਵਧੇ, ਹਨਾ। ਤੇ ਹੁਣ ਫੇਰ ਆਪਾਂ ਸਿੰਮੀ ਹੁਣਾਂ ਨੂੰ ਦੁਬਾਰਾ ਦੇਖ ਰਹੇ ਹਾਂ ਤੇ ਸਾਰੀ ਟੀਮ ਨੂੰ ਬੈਸਟ ਆਫ ਲੱਕ ਤੇ ਅਸੀਂ ਅਰਦਾਸ ਕਰਦੇ ਹਾਂ ਇਹ ਵੀ ਮੂਵੀ ਸੁਪਰ ਹਿੱਟ ਹੋਵੇ।
ਕਿ ਆਪਣੇ ਬਜ਼ੁਰਗਾਂ ਦੇ ਨਾਲ ਇਹ ਫਿਲਮ ਜ਼ਰੂਰ ਦੇਖੋ। ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਇਕੱਠੇ ਬੈਠੋਗੇ ਤਾਂ ਸ਼ਰਮਿੰਦਾ ਹੋਵੋਗੇ ਨਾ ਕਿ ਕਿੱਥੇ ਕਿੱਥੇ ਸੇਵਾ ਨਹੀਂ ਕੀਤੀ।
ਖੁਸ਼ੀ ਦੀ ਗੱਲ ਹੈ ਕਿ ਸਾਡਾ ਸਿਨੇਮਾ ਫਿਰ ਤੋਂ ਸ਼ੁਰੂ ਹੋਇਆ। ਹੁਣ ਕੈਰੀ ਔਨ ਜੱਟਾ ਕਿੰਨੀ ਸੋਹਣੀ ਗਈ ਆ, ਹਨਾ।
ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਣਾ ਔਰ ਸਾਰੇ ਜਣੇ ਆ ਕੇ ਦੇਖੋ। ਬਹੁਤ ਵਧੀਆ ਮੈਸੇਜ ਹੈ। ਤੁਸੀਂ ਕਾਮੇਡੀ ਵੀ ਹੈ, ਤੁਸੀਂ ਹਰ ਤਰ੍ਹਾਂ ਹੀ ਇਸ ਫਿਲਮ ਨੂੰ ਇੰਜੋਏ ਕਰੋਗੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। amarshembi ਮੌਜੂਦ ਹੈ। ਫਿਲਮ kadedadediyankadepotediyan ਦੇ ਪ੍ਰੀਮੀਅਰ ਤੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ Punjabi Grooves ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ Punjabi Grooves ਦੇਖ ਰਹੇ ਸੁਣ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਜ ਅਸੀਂ ਇੱਥੇ ਪ੍ਰੀਮੀਅਰ ਤੇ ਸਾਰੇ ਜਾਣੇ ਇਕੱਠੇ ਹੋਏ ਹਾਂ, ਹਨਾ। ਬਹੁਤ ਘੱਟ ਤੁਸੀਂ ਮੀਡੀਆ ਦੇ ਸਾਹਮਣੇ ਆਉਂਦੇ ਹੋ, ਕੀ ਰੀਜ਼ਨ ਹੈ ਇਸ ਦੇ ਪਿੱਛੇ?
ਹਾਂਜੀ, ਬਸ ਇਹ ਵੀ ਅੰਦਰ ਰਹੀ ਚੱਲੀਏ, ਆਪਣਾ ਕੰਮ ਕਰੀ ਚੱਲੀਏ। ਅੱਜ ਸੀਗਾ ਵੀ ਕੁਝ ਦਾਦੇ ਦੀਆਂ ਕੁਝ ਪੋਤੇ ਦੀਆਂ ਸੁਣਾਈਏ ਕੀ ਕਹਿੰਦੇ ਆ, ਤੇ ਦੇਖਦੇ ਆ ਅੰਦਰ ਜਾ ਕੇ ਕੀ ਬਣਦਾ।
ਅੱਛਾ, ਤੁਹਾਡੀ ਗੱਲ ਕੀਤੀ ਜਾਏ, ਤੁਹਾਡੇ ਦਾਦੇ ਦੇ ਨਾਲ, ਹਨਾ, ਮਤਲਬ ਕਿਹੋ ਜਿਹੇ ਦਾਦੇ ਪੋਤੇ ਦਾ ਕਿਹੋ ਜਿਹਾ ਰਿਲੇਸ਼ਨ ਸੀਗਾ ਤੁਹਾਡੇ ਗ੍ਰੈਂਡ ਪੇਰੈਂਟਸ ਦੇ ਨਾਲ?
ਬਹੁਤ ਵਧੀਆ, ਚੜ੍ਹਦੀ ਕਲਾ ਸੀ ਉਹਨਾਂ ਨਾਲ ਸਾਡੀ, ਮਤਲਬ ਸਾਡੇ ਦਾਦਾ ਜੀ ਹੁਣ ਨਹੀਂ ਹੈਗੇ, ਤੇ ਬਸ ਜਿੰਨਾ ਕੁ ਵੀ ਸੀ ਬਹੁਤ ਵਧੀਆ ਸੀ, ਚੰਗਾ ਹੀ ਸਿਖਾਇਆ ਉਹਨਾਂ ਨੇ, ਮਿਹਨਤ ਕਰਨੀ ਸਿਖਾਈ ਬਸ।
ਹਨਾ, ਅੱਜ ਕੱਲ੍ਹ ਦੀ ਜਨਰੇਸ਼ਨ ਨਾ ਸੁਪਰਸਟੀਸ਼ਨ ਤੇ ਬਹੁਤ ਘੱਟ ਬਿਲੀਵ ਕਰਦੀ ਹੈ, ਭੂਤਾਂ ਵਾਲੀ ਗੱਲਾਂ ਤੇ ਬਹੁਤ ਘੱਟ, ਹਨਾ, ਬਿਲੀਵ ਕਰਦੇ ਆ। ਤੁਸੀਂ ਕਿੰਨਾ ਕੁ ਵਿਸ਼ਵਾਸ ਕਰਦੇ ਹੋ ਇਹਨਾਂ ਸਾਰੀ ਚੀਜ਼ਾਂ ਤੇ?
ਭੂਤ ਪਤਾ ਨਹੀਂ ਜੀ ਹੁੰਦੇ ਨਹੀਂ ਅੱਜ ਕੱਲ੍ਹ ਦੇ ਤਾਂ ਬੰਦੇ ਹੀ ਭੂਤ ਬਣੇ ਪਏ ਮੈਨੂੰ ਲੱਗਦਾ ਜੀ, ਹਨਾ, ਮੈਨੂੰ ਲੱਗਦਾ ਬੰਦੇ ਹੀ ਭੂਤ ਨੇ ਅੱਜ ਕੱਲ੍ਹ ਦੇ।
ਹੈਗੇ ਕਿ ਨਹੀਂ, ਮੰਨਦੇ ਹੋ ਜਾਂ ਨਹੀਂ?
ਬਾਕੀ ਕਹਿੰਦੇ ਵੀ ਜਿਹੜਾ ਨਾਮ ਹੈਗਾ ਇਸ ਧਰਤੀ ਤੇ ਉਹ ਚੀਜ਼ ਹੈ, ਬਾਕੀ ਰੱਬ ਵੀ ਹੈ ਤੇ ਭੂਤ ਵੀ ਆ ਹੋਊਗਾ। ਜਿਹੜੇ ਰੱਬ ਨੂੰ ਚਾਹੁੰਦੇ ਨੇ ਉਹ ਰੱਬ ਉਹਨਾਂ ਨੂੰ ਮਿਲ ਜਾਂਦਾ, ਜਿਹੜੇ ਭੂਤਾਂ ਬਾਰੇ ਸੁਣਦੇ ਨੇ ਭੂਤ ਉਹਨਾਂ ਨੂੰ ਮਿਲ ਜਾਂਦੇ।
ਉਹਨਾਂ ਨੂੰ ਭੂਤ ਮਿਲ।
ਵੈਸੇ ਅੱਜ ਕੱਲ੍ਹ ਦਾ ਬੰਦਾ ਹੀ ਭੂਤ ਬਣਿਆ।
ਠੀਕ ਹੈ ਜੀ। ਤੇ ਤੁਹਾਡੀ ਲਾਈਫ ਦੇ ਵਿੱਚ ਕਦੀ ਇੱਦਾਂ ਦਾ ਕੋਈ ਇਨਸੀਡੈਂਟ ਹੋਇਆ ਬਚਪਨ ਦੇ ਵਿੱਚ, ਘਰ ਦੇ ਡਰਾ ਨਹੀਂ ਦਿੰਦੇ ਛੇਤੀ ਸੋ ਜਾ ਭੂਤ ਆ ਜਾਏਗਾ, ਇਹ ਤੈਨੂੰ ਲੈ ਜਾਏਗਾ, ਜਾਂ ਇੱਦਾਂ ਦਾ ਕੋਈ ਆਲੇ ਦੁਆਲੇ ਕਿੱਸਾ ਸੁਣਿਆ ਹੋਵੇ?
ਨਾ ਜੀ ਨਾ, ਸਗੋਂ ਕਿ ਮੈਂ ਡਰਾਇਆ ਸੀ ਸਕੂਲ ਵਾਲਿਆਂ ਨੂੰ, ਮੈਂ ਬਹਾਨਾ ਲਾਇਆ ਸੀ ਮੈਨੂੰ ਟੈਸਟ ਨਹੀਂ ਆਉਂਦਾ।
ਅੱਛਾ, ਕੀ ਹਾਂ,
ਮੈਂ ਤਾਂ ਸਾਰੇ ਸਕੂਲ ਨੂੰ ਪਾਠ ਕਰਨ ਲਾਤਾ ਸੀ।
ਅੱਛਾ ਜੀ।
ਮੈਨੂੰ ਟੈਸਟ ਨਹੀਂ ਆਉਂਦਾ, ਮੈਂ ਕਿਹਾ ਮੈਨੂੰ ਬਲੈਕ ਬੋਰਡ 'ਚ ਬਾਬਾ ਦਿਖਦਾ, ਬਸ ਛੁੱਟੀ ਹੋ ਗਈ।
ਤੇ ਫਿਰ ਸਕੂਲ ਵਾਲਿਆਂ ਨੇ ਬਾਬੇ ਨੂੰ ਨਹੀਂ ਬੁਲਾਇਆ? ਕਈ ਵਾਰ ਹੁੰਦੇ ਨਾ ਬਾਬੇ ਬੁਲਾ ਲੈਂਦੇ, ਉਹ ਨਾ ਚੱਕਰਾਂ 'ਚ ਪਏ ਹੁੰਦੇ।
ਨਾ ਨਾ ਨਾ, ਸਕੂਲ ਵਾਲਿਆਂ ਨੇ ਪਾਠ ਕਰਨਾ ਸ਼ੁਰੂ ਕਰਤਾ, ਬਸ ਸਾਰੇ ਇਸੇ ਬਹਾਨੇ ਨਾਲ ਸਾਰੇ ਸਕੂਲ ਨੇ ਪਾਠ ਕੀਤਾ ਤੇ ਸਾਰੀ ਕਲਾਸ ਦਾ ਟੈਸਟ ਮਾਫ ਹੋ ਗਿਆ।
ਤੇ ਅੱਜ ਜਦ ਸੁਣ ਲੈਣਗੇ, ਜਦੋਂ ਇਹ ਇੰਟਰਵਿਊ ਸਾਰਿਆਂ ਦੇ ਸਾਹਮਣੇ ਆਏਗਾ, ਫਿਰ ਉਹ ਯਾਦ ਕਰਨਗੇ ਸਾਰੇ।
ਹਾਂਜੀ ਹਾਂਜੀ, ਇਹ ਤਾਂ ਹੈ, ਬਹੁਤ ਬਹੁਤ ਵਧੀਆ ਦਿਨ ਹੈ। ਪਰ ਰੱਬ ਦਾ ਨਾਮ ਪਹਿਲੇ ਨੰਬਰ ਤੇ ਹੁੰਦਾ, ਜਿੱਥੇ ਰੱਬ ਆ ਉੱਥੇ ਸਭ
ਸਭ ਹੈ, ਬਿਲਕੁਲ। ਤੇ ਸੁਪਰਸਟੀਸ਼ਨ ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਕਿ ਜਦੋਂ ਬਚਪਨ 'ਚ ਕਹਿੰਦੇ ਨਾ ਘਰੋਂ ਬਾਹਰ ਜਾਈ ਪਿੱਛੋਂ ਨਹੀਂ ਆਵਾਜ਼ ਮਾਰੀ ਦੀ, ਮਾੜਾ ਹੋ ਜਾਂਦਾ ਹੈ, ਤੁਸੀਂ ਸੁਣਿਆ ਸਾਰਾ ਕੁਝ?
ਆ। ਛੋਟੇ ਹੁੰਦੇ ਕਹਿੰਦੇ ਸੀ ਵੀ ਪਿੱਛੋਂ ਨਹੀਂ ਆਵਾਜ਼ ਮਾਰੀਦੀ, ਵੀਰਵਾਰ ਕੱਪੜੇ ਨਹੀਂ ਧੋਈਦੇ, ਪਤਾ ਨਹੀਂ, ਹਾਂ ਛਿੱਕ ਨਹੀਂ ਮਾਰੀਦੀ।
ਜਾਂ ਛੇਕ ਨਹੀਂ ਮਾਰੀ ਦੀ?
ਉਹ ਮੈਨੂੰ ਤਾਂ ਇਹ ਵੀ ਜਿਹੜਾ ਮੰਨਦਾ ਉਹਦੇ ਲਈ ਹੈ, ਜਿਹੜਾ ਨਹੀਂ ਮੰਨਦਾ ਉਹਦੇ ਲਈ ਨਹੀਂ ਹੈ। ਮੈਂ ਨਹੀਂ ਰੱਖਦਾ ਵਿਸ਼ਵਾਸ ਇਸ ਚੀਜ਼ ਤੇ। ਮੈਂ ਤਾਂ ਜਾਣ ਕੇ ਵੀਰਵਾਰ ਸਿਰ ਨਹਾਉਣਾ।
ਅੱਛਾ, ਜਾਣ ਕੇ ਧੋਂਦੇ ਹੋ?
ਹਾਂ, ਉਹ ਕੀ ਹੋ ਜਾਊਗਾ, ਕੁਛ ਨਹੀਂ ਹੋ ਚੱਲਿਆ। ਆਪਣੇ ਮਾਈਂਡ ਆ, ਜਿਵੇਂ ਸੈੱਟ ਕਰ ਲਓ ਉਦਾਂ ਹੀ ਹੈ ਬਸ।
ਜੀ ਬਿਲਕੁਲ, ਹਨਾ ਆਪਾਂ ਮੈਂ ਮੰਨਦੀ ਆ।
ਤੁਸੀਂ ਮੰਨਦੇ ਹੋ? <laughs> ਜਿਨ੍ਹਾਂ ਲਈ ਹੈ, ਦੇਖੋ ਜਿਹੜਾ ਮੰਨਦਾ ਆ ਉਹਨੇ ਉਸ ਚੀਜ਼ ਚੋਂ ਹੀ ਉਹਨੂੰ ਫਰਕ ਪੈਣਾ।
ਸਾਡੇ ਪਿੰਡ 'ਚ ਐਕਚੁਅਲੀ ਜ਼ਿਆਦਾ ਹਨਾ, ਤੁਸੀਂ ਜਿੱਦਾਂ ਦੇ ਐਟਮੋਸਫੇਅਰ 'ਚ ਰਹਿੰਦੇ ਹੋ, ਮੈਨੂੰ ਲੱਗਦਾ ਉੱਦਾਂ ਹੀ ਤੁਹਾਡੇ ਮਾਈਂਡ ਦੇ ਵਿੱਚ ਨਾ ਉਹ ਗੱਲ ਬਣ ਜਾਂਦੀ ਹੈ। ਹੁਣ ਸਾਡੇ ਪਿੰਡ 'ਚ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਮੰਨਦੇ ਆ।
ਹਾਂ, ਇਹ ਕਹਿ ਲਓ ਆਲਾ ਦੁਆਲਾ ਜਿਵੇਂ ਦਾ ਹੋ।
ਹਾਂ, ਮੰਗਲਵਾਰ ਵੀਰਵਾਰ ਸਿਰ ਨਹੀਂ ਧੋਣਾ, ਫਿਰ ਉਹੀ ਚੀਜ਼ਾਂ ਅਸੀਂ ਫੋਲੋ ਕਰਦੇ, ਨਾਨ ਵੈਜ ਨਹੀਂ ਖਾਣਾ, ਬਾਕੀ ਸਾਰੇ ਦਿਨ ਖਾਈ ਜਾਓ।
ਨਹੀਂ ਨਹੀਂ, ਸਾਰੇ ਦਿਨ ਰੱਬ ਦੇ ਹੀ ਨੇ, ਸਾਰਾ ਕੁਝ ਰੱਬ ਦਾ ਹੀ ਹੈ, ਕੋਈ ਉਹ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ। ਬਸ ਜੇ ਮੰਨ ਲਓ ਤਾਂ ਹੈ, ਨਹੀਂ ਮੰਨ ਲਓ ਤਾਂ ਨਹੀਂ ਹੈ।
ਤੇ ਹਨਾ ਜੇ ਤੁਹਾਡੀ ਗੱਲ ਕੀਤੀ ਹੈ, ਤੁਸੀਂ ਬੜੇ ਹਨਾ ਸ਼ਾਂਤ ਸੁਭਾਅ ਦੇ ਹੋ, ਇਹ ਠਹਿਰਾਵ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਥੋਂ ਆਉਂਦਾ ਹੈ? ਇੱਕ ਤਾਂ ਮੀਡੀਆ ਤੋਂ ਇੰਨਾ ਦੂਰ ਰਹਿੰਦੇ, ਬਹੁਤ ਘੱਟ ਤੁਹਾਡੇ ਬਾਰੇ ਹਨਾ ਲੋਕਾਂ ਨੂੰ ਪਤਾ ਲੱਗ ਪਾਉਂਦਾ ਹੈ, ਤੇ ਜਦ ਵੀ ਆਉਂਦੇ ਹੋ ਬਸ ਚੁੱਪਚਾਪ ਆ ਕੇ ਚੁੱਪਚਾਪ ਜਾਂਦੇ ਹੋ, ਇਸ ਚੀਜ਼ ਦੇ ਪਿੱਛੇ ਕੀ ਵਜ੍ਹਾ ਹੈ?
ਬਸ ਮੈਨੂੰ ਤਾਂ ਵੀ ਕੰਮ ਤੋਂ ਕੰਮ ਮਤਲਬ ਰੱਖੀਏ, ਠੀਕ ਹੈ। ਜਿਹੜਾ ਸਾਡਾ ਕੰਮ ਆ, ਜਿੰਨਾ ਨਜ਼ਰ ਮਿਲ ਗਈ ਉਹਨੂੰ ਹੱਸ ਕੇ ਬੁਲਾ ਲੈਣਾ, ਜਿੰਨਾ ਨਹੀਂ ਮਿਲੀ ਤੇ ਬਸ ਠੀਕ ਹੈ, ਲੰਘ ਗਏ ਉੱਥੋਂ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਮੇਸ਼ਾ ਅੰਦਰ ਰਹੋ, ਕੰਮ ਕਰੋ, ਬਸ ਆਪਣੇ ਆਪ ਤੇ ਵਰਕ ਕਰੋ, ਭਾਵੇਂ ਕੋਈ ਵੀ ਬੰਦਾ ਆਪਣੇ ਆਪ ਤੇ ਕੰਮ ਕਰੋ। ਇਹ ਨਹੀਂ ਵੀ ਮੀਡੀਆ ਵਿੱਚ ਮੈਂ ਘੱਟ ਆਉਂਦਾ, ਮਤਲਬ ਆਉਂਗਾ, ਹਲੇ ਤਾਂ ਸ਼ੁਰੂਆਤ ਹੈ ਜੀ।
ਹਾਂ ਹਾਂ ਹਾਂ, ਸ਼ੁਰੂਆਤ ਹੈ। ਗਾਣਾ ਹੋ ਜਾਏ ਤੁਹਾਡਾ,
ਗਾਣਾ ਫੇਰ ਕਿਸੇ ਦਿਨ ਸਹੀ, ਇੱਥੇ ਰੋਲਾ ਮਜ਼ਾ ਨਹੀਂ ਆਉਣਾ ਤੁਹਾਨੂੰ ਗਾਣੇ ਸੁਣਨ।
ਮਤਲਬ ਇੱਕ ਲਾਈਨ ਕੋਈ ਵੀ।
ਰੱਬ ਕਹਿੰਦਾ ਥੋੜੀ ਦੇਰ ਹੋਰ ਠਹਿਰ ਜਾ, ਤੇਰੇ ਲਈ ਮੈਂ ਵੱਡੀ ਗੱਲ ਬਾਤ ਸੋਚੀ ਐ।
ਵਾਹ, ਕਿਆ ਬਾਤ ਹੈ, ਬਹੁਤ ਸੋਹਣਾ ਗਾਣਾ ਸੁਣਾਇਆ। ਤੇ ਮੈਂ ਜਾਂਦੇ ਜਾਂਦੇ ਤੁਹਾਡੇ ਕੋਲੋਂ ਸਿੰਮੀ ਤੇ ਹਰੀਸ਼ ਬਾਰੇ ਜ਼ਰੂਰ ਜਾਣਨਾ ਚਾਹਾਂਗੀ। ਤੁਸੀਂ ਅੱਜ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਇੱਥੇ ਪਹੁੰਚੇ ਹੋ, ਇੰਨਾ ਸੋਹਣਾ ਟ੍ਰੇਲਰ, ਇੰਨਾ ਸੋਹਣਾ ਰਿਸਪੌਂਸ ਮਿਲ ਰਿਹਾ, ਮੂਵੀ ਆਉਣ ਵਾਲੀ ਹੈ 14 ਤਰੀਕ ਨੂੰ, ਤੇ ਕੀ ਕਹਿਣਾ ਚਾਹੁੰਦੇ ਹੋ ਦੋਨਾਂ ਦੇ ਬਾਰੇ?
ਜੀ। ਬੈਸਟ ਵਿਸ਼ੇਸ ਆ ਜੀ ਮੇਰੇ ਵੱਲੋਂ ਮਹਾਰਾਜ, ਕਿਉਂਕਿ ਇਕੱਲੇ ਉਹਨਾਂ ਨੇ ਮਿਹਨਤ ਨਹੀਂ ਕੀਤੀ, ਪਰਦੇ ਦੇ ਪਿੱਛੇ ਡਾਇਰੈਕਟਰ, ਪ੍ਰੋਡਿਊਸਰ ਸਾਰਿਆਂ ਨੇ ਮਿਹਨਤ ਕੀਤੀ ਹੈ। ਮਹਾਰਾਜ ਭਾਗ ਲਾਵੇ ਉਹਨਾਂ ਦੀ ਮਿਹਨਤ ਨੂੰ, ਕਿਉਂਕਿ ਆਪਾਂ ਬਸ 3 ਘੰਟੇ 2.5 ਘੰਟੇ ਦੀ ਮੂਵੀ ਦੇਖ ਕੇ ਆਮ ਲੋਕ ਆਪਾਂ ਕਹਿ ਦਿੰਦੇ ਆ ਵੀ
ਇਹ ਚੰਗੀ ਹੈ, ਨਹੀਂ ਚੰਗੀ,
ਇਹ ਉਸੇ ਵੇਲੇ ਆਪਾਂ ਜਿਵੇਂ ਕੱਢ ਦਿੰਦੇ ਆ ਹਨਾ ਵੀ ਉਹ 'ਚ ਪ੍ਰੋਬਲਮ ਕੱਢ, ਕੀ ਕਹਿੰਦੇ ਆ ਉਹਨੂੰ, ਨੁਕਸ ਕੱਢ ਦਿੰਦੇ ਆ ਹਨਾ।
ਗਲਤੀਆਂ ਕੱਢਣ ਲੱਗ ਜਾਂਦੇ ਆ।
ਪਰ ਠੀਕ ਹੈ, ਜਿਨ੍ਹਾਂ ਨੂੰ ਚੰਗੀ ਲੱਗਦੀ ਹੈ ਦੇਖੋ, ਨਹੀਂ ਚੰਗੀ ਲੱਗਦੀ ਅੱਗੇ ਤੋਂ ਹੋਰ ਵਧੀਆ ਕਰਨ ਬਾਰੇ ਉਹਨਾਂ ਨੂੰ ਦੱਸੋ, ਉਹਨਾਂ ਨੂੰ ਨਿੰਦੋ ਨਾ।
ਜੀ।
ਬਸ ਮੈਨੂੰ ਇਹ ਆ ਵੀ ਬੈਸਟ ਵਿਸ਼ੇਸ ਆ, ਮਿਹਨਤ ਆ, ਹਰੇਕ ਕੋਈ ਕਰਦਾ ਤੇ ਹਰੇਕ ਦੀ ਮਿਹਨਤ ਰੰਗ ਲਿਆਉਂਦੀ ਲਿਆਉਂਦੀ।
ਜੀ ਬਿਲਕੁਲ, ਹਨਾ, ਚਾਹੇ ਉਹ ਗਾਣਾ ਹੈ ਚਾਹੇ ਫਿਲਮ ਹੈ, ਮਿਹਨਤ ਤਾਂ ਸਾਰਿਆਂ ਦੀ ਓਨੀ ਲੱਗਦੀ ਹੈ। ਤੇ ਅਗਰ ਤੁਹਾਡੀ ਗੱਲ ਕਰਾਂ, ਤੁਸੀਂ ਇੰਡਸਟਰੀ ਦੇ ਵਿੱਚੋਂ ਕਿਹੜੇ ਆਰਟਿਸਟ ਨੂੰ ਸੁਣਨਾ ਪਸੰਦ ਕਰਦੇ ਹੋ ਜ਼ਿਆਦਾ ਜਾਂ ਕਿਹਨੂੰ ਫੋਲੋ ਕਰਦੇ ਹੋ?
ਮੈਨੂੰ ਕੋਸ਼ਿਸ਼ ਹੈ ਵੀ ਮੈਂ ਸਾਰੇ ਹੀ ਸੁਣਾ, ਸਾਰਿਆਂ ਵਿੱਚ ਹੀ ਮਤਲਬ ਜ਼ਿਆਦਾ ਮਤਲਬ ਮੈਂ ਪੁਰਾਣੇ ਸਿੰਗਰ ਜ਼ਿਆਦਾ ਸੁਣਦਾ, ਮਾਣਕ ਸਾਹਿਬ, ਚਮਕੀਲਾ ਸਾਹਿਬ, ਮਾਨ ਸਾਹਿਬ, ਗੁਰਦਾਸ ਮਾਨ ਸਾਹਿਬ, ਸ਼ਿੰਦਾ ਜੀ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਪੁਰਾਣੇ ਆਰਟਿਸਟ ਜਿੰਨੇ ਵਧੀਆ ਲੱਗਦੇ ਨੇ ਮੈਨੂੰ ਸੁਣਨਾ। ਅੱਜ ਕੱਲ੍ਹ ਜਿਹੜੇ ਜਿਹੜੇ ਵੀ ਜਿਨ੍ਹਾਂ ਨਾਲ ਪਿਆਰ ਆ ਸਾਰੇ ਸੁਣਦਾ, ਮੈਨੂੰ ਨਹੀਂ ਕੋਈ ਹੁੰਦਾ ਵੀ ਇਹਦਾ ਨਹੀਂ ਸੁਣਨਾ, ਇਹਦਾ ਸੁਣਨਾ, ਇਹ ਨਹੀਂ ਹੁੰਦਾ ਜੀ।
ਇੱਦਾਂ ਨਹੀਂ ਹੁੰਦਾ। ਤੇ ਕਰੰਟ ਗਾਣਾ ਕਿਹੜਾ ਜਿਹੜਾ ਤੁਹਾਡੀ ਪਲੇਲਿਸਟ ਦੇ ਵਿੱਚ ਬੈਕ ਟੂ ਬੈਕ ਪਲੇ ਹੁੰਦਾ ਹੈ?
ਮੈਂ ਕਦੇ ਵੀ ਕੁਝ ਵੀ ਸੁਣ ਸਕਦਾ। ਅੱਜ ਵਿਵਾਹ ਫਿਲਮ ਦੇ ਗਾਣੇ ਸੁਣ ਕੇ ਆਇਆ, ਵਿਵਾਹ ਫਿਲਮ ਹਿੰਦੀ ਹੈ ਨਾ ਜਿਹੜੀ, ਉਹਦੇ ਗਾਣੇ ਸੁਣ ਕੇ ਆਇਆ, ਕਦੇ ਕਵਾਲੀ ਸੁਣ ਲਈ, ਕਦੇ ਕੁਛ, ਬਸ ਇੰਨਾ ਕੀ ਆ, ਬਸ ਸਿੰਪਲ ਜਿਹਾ, ਜਦੋਂ ਜੋ ਦਿਲ ਕਰੇ ਉਹ ਕਰ।
ਹਾਂਜੀ ਹਾਂਜੀ ਜੀ। Thank you so much sir.
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
Thank you.
Actually trailer ਬਹੁਤ ਪਿਆਰਾ ਜਿਹਾ ਟ੍ਰੇਲਰ ਆ ਹਨਾ, ਗ੍ਰੈਂਡ ਪੇਰੈਂਟਸ ਤੇ ਜਿਨ੍ਹਾਂ ਨੂੰ ਗ੍ਰੈਂਡ ਪੇਰੈਂਟਸ ਦਾ ਪਿਆਰ ਮਿਲਿਆ ਉਹ ਬਹੁਤ ਹੀ ਲੱਕੀ ਨੇ। ਤੇ ਮੈਂ ਤਾਂ ਇਹ ਸਮਝਦੀ ਹਾਂ ਕਿਉਂਕਿ ਮੈਂ ਆਪਣੇ ਗ੍ਰੈਂਡ ਪੇਰੈਂਟਸ ਨੂੰ ਨਹੀਂ ਮਿਲੀ ਹਨਾ, ਪਹਿਲਾਂ ਨਹੀਂ ਸੀਗੇ, ਤੇ ਉਹਦੇ ਕਰਕੇ ਸਾਨੂੰ ਥੋੜ੍ਹੀ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਹੈ। ਮੈਂ ਬਹੁਤ ਵਧੀਆ ਲੱਗਦਾ ਹੈ ਕਿ ਚਲੋ ਗ੍ਰੈਂਡ ਪੇਰੈਂਟਸ ਤੇ ਵੀ ਕੋਈ ਨਾ ਕੋਈ ਮੂਵੀ ਬਣੀ ਕਿ ਉਹਨਾਂ ਦੀ ਐਪਰੀਸੀਏਸ਼ਨ ਕਿੰਨੀ ਜ਼ਿਆਦਾ ਮਾਇਨੇ ਰੱਖਦੀ ਹੈ ਹਨਾ ਸਾਡੀ ਸਾਰੀ ਫੈਮਿਲੀ ਲਈ।
ਜੀ ਹਾਂ ਨਾ, ਸੁਪਰਸਟੀਸ਼ਨ ਦੀ ਗੱਲ ਕੀਤੀ ਗਈ ਹੈ ਮੂਵੀਜ਼, ਤੁਸੀਂ ਕਿੰਨਾ ਕੁ ਬਿਲੀਵ ਕਰਦੇ ਹੋ ਸੁਪਰਸਟੀਸ਼ਨ 'ਚ ਜਾਂ ਭੂਤਾਂ ਦੇ ਵਿੱਚ, ਕਿਉਂਕਿ ਉਹਦੇ ਆਲੇ ਦੁਆਲੇ ਸਾਰੀ ਮੂਵੀ ਘੁੰਮਦੀ ਹੈ?
ਮੈਂ ਤਾਂ ਕਰਦੀ ਹਾਂ ਬਲੀਵ।
ਕਰਦੇ ਹੋ?
ਜੀ ਜੀ ਬਿਲਕੁਲ। ਮੈਨੂੰ ਇਹ ਹੈ ਕਿ ਜਿੱਦਾਂ ਵੀ ਆ ਵਧੀਆ ਕੁਛ ਨਾ ਕੋਈ ਨਾ ਕੋਈ ਡਿਫਰੈਂਟ ਕੰਟੈਂਟ ਆਵੇ ਤਾਂ ਹੀ ਸਾਡਾ ਸਿਨੇਮਾ ਵੀ ਤਾਂ ਹੀ ਵਧੂਗਾ ਨਾ। ਤੇ ਹਰ ਚੀਜ਼ ਸਾਡੀ ਇਹ ਟਰਾਈ ਰਹਿੰਦੀ ਹੈ ਹਰ ਕਿਸੇ ਦੀ ਕਿ ਕੁਛ ਡਿਫਰੈਂਟ ਲੈ ਕੇ ਆਈਏ, ਕੁਛ ਵੱਖਰਾ ਲੈ ਕੇ ਆਈਏ ਤਾਂ ਕਿ ਸਾਰੇ ਪਿਆਰ ਕਰਨ।
ਕੋਈ ਹੈ ਇੱਦਾਂ ਦਾ ਇਨਸੀਡੈਂਟ ਬਚਪਨ ਦਾ ਕਿ ਜੋ ਤੁਹਾਨੂੰ ਕਿਸੇ ਨੇ ਸੁਣਾਈ ਹੋਵੇ, ਕੋਈ ਭੂਤ ਵਾਲੀ ਕਹਾਣੀ ਹੋਵੇ ਜਾਂ ਵਹਿਮ ਭਰਮ ਸਾਡੇ ਪੇਰੈਂਟਸ ਹੈ ਨਾ ਪੁਰਾਣੇ ਖਿਆਲਾਂ ਦੇ ਕਰਦੇ ਆ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਆਹ ਹੋ ਜਾਊਗਾ?
ਗੱਲ ਇਹ ਹੈ ਕਿ ਦੇਖੋ ਹਨਾ, ਜੇ ਅਸੀਂ ਮੰਨੀਏ ਤਾਂ ਸਾਰਾ ਕੁਛ, ਨਹੀਂ ਮੰਨੀਏ ਤਾਂ ਕੁਛ ਵੀ ਨਹੀਂ ਆ। ਮੈਨੂੰ ਲੱਗਦਾ ਜਿੰਨਾ ਕੁ ਮੈਨੂੰ ਇਹ ਹੈਗਾ ਕਿ ਜਿੰਨਾ ਕੁ ਅਸੀਂ ਸੁਣਿਆ ਦੇਖਿਆ, ਇਹ ਚੀਜ਼ਾਂ ਹੁੰਦੀਆਂ ਤਾਂ ਹੈਗੀਆਂ ਨੇ, ਜਿੰਨੀਆਂ ਇੱਥੇ ਆ ਉਨੀਆਂ ਕਹਿੰਦੇ ਉੱਪਰ ਆ ਹਨਾ। ਤੇ ਬਟ ਠੀਕ ਆ, ਮੈਂ ਬਲੀਵ ਕਰਦੀ ਹਾਂ, ਜਿਹੜੇ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ, ਬਟ ਵਧੀਆ।
ਕੋਈ ਇਨਸੀਡੈਂਟ ਸ਼ੇਅਰ ਕਰਨਾ ਚਾਹੁੰਦੇ ਹੋ ਫੈਨਸ ਨਾਲ, ਫਨੀ ਮੂਮੈਂਟ ਹੋਵੇ?
ਨਹੀਂ, ਇੱਦਾਂ ਦਾ ਕੋਈ ਇਨਸੀਡੈਂਟ ਨਹੀਂ ਆ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਆ। ਬਟ ਮੈਂ ਜਿੱਦਾਂ ਵੈਸੇ ਵੀ ਮੈਂ ਮੂਵੀਜ਼ ਇੱਦਾਂ ਹੋਰਰ ਮੂਵੀਜ਼ ਦੇਖਣੀ ਪਸੰਦ ਕਰਦੀ ਹਾਂ, ਤੇ ਉਹਦੇ ਕਰਕੇ ਮੇਬੀ ਉਹਦੇ ਕਰਕੇ ਮੈਂ ਰਿਲੇਟ ਕਰ ਪਾ ਰਹੀ
ਜੀ ਬਿਲਕੁਲ, ਹਨਾ, ਤੁਹਾਡੀ ਜੇ ਗੱਲ ਕਰੀਏ, ਤੁਸੀਂ ਚਿੜੀਆਂ ਦਾ ਚੰਬਾ ਹਨਾ ਫਿਲਮ ਇੱਕ ਵੂਮਨ ਓਰੀਐਂਟਡ ਮੂਵੀ ਹੈ ਜਿਹਦੇ ਵਿੱਚ ਕੁੜੀਆਂ ਦੀ ਗੱਲ ਕੀਤੀ ਗਈ ਹੈ ਤੇ ਬਹੁਤ ਰੇਅਰ ਫਿਲਮਾਂ ਬਣਦੀਆਂ। ਇੱਦਾਂ ਦੇ ਪ੍ਰੋਜੈਕਟ ਦਾ ਜਦੋਂ ਪਾਰਟ ਬਣਦੇ ਹੋ ਤਾਂ ਕਿਹੜੀ ਚੀਜ਼ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੀ ਹੈ?
ਹਾਂ। ਸਭ ਤੋਂ ਪਹਿਲਾਂ ਤਾਂ ਮੈਨੂੰ ਇੱਕ ਇਹ ਰਹਿੰਦਾ ਕਿ ਮੈਂ ਆਪਣਾ ਕਰੈਕਟਰ ਦੇਖਾਂ ਨਾ ਕੀ ਹੈਗਾ ਆ ਮੇਰਾ ਕਿਰਦਾਰ। ਚਿੜੀਆਂ ਦੇ ਚੰਬੇ ਵਿੱਚ ਮੇਰਾ ਇੱਕ ਬਹੁਤ ਹੀ ਡਿਫਰੈਂਟ ਜਿਹਾ ਕਰੈਕਟਰ ਆ, ਜਿਹੜਾ ਕਿ ਹਜੇ ਮੈਂ ਨਹੀਂ ਸ਼ੇਅਰ ਕਰੂੰਗੀ, ਬਟ ਤੁਹਾਨੂੰ ਉਹਦੇ ਵਿੱਚ ਪ੍ਰਭ ਬਿਲਕੁਲ ਡਿਫਰੈਂਟ ਦਿਖੂਗੀ ਹੈ ਨਾ, ਜੋ ਅੱਜ ਤੱਕ ਮੈਂ ਨਹੀਂ ਕੀਤਾ ਜਾਂ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਤੇ ਉੱਦਾਂ ਦਾ ਕਰੈਕਟਰ ਮੈਂ ਲੈ ਕੇ ਆ ਰਹੀ ਹਾਂ ਤੇ ਆਪਣੇ ਆਪ ਤੇ ਵਰਕ ਕਰ ਰਹੀ ਹਾਂ ਤੇ ਦੇਖੋ ਜਦ ਜਲਦੀ ਮਿਲਦਾ ਸਿਨੇਮਾ 'ਚ।
ਜੀ, ਹਨਾ, ਆਪਣੀ ਇੰਡਸਟਰੀ ਵੀ ਦਿਨੋਂ ਦਿਨ ਗਰੋ ਕਰ ਰਹੀ ਹੈ, ਜਿੱਥੇ ਪਹਿਲੇ ਮੇਲ ਮੁੰਡਿਆਂ ਤੇ ਜ਼ਿਆਦਾ, ਹਨਾ, ਮੇਲ ਐਕਟਰਸ ਜ਼ਿਆਦਾ ਮੂਵੀਜ਼ ਹੁੰਦੀਆਂ ਸੀ, ਹੁਣ ਕੁੜੀਆਂ ਤੇ ਜ਼ਿਆਦਾ ਹੋਣ ਲੱਗ ਗਈਆਂ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਪ੍ਰਭ, ਇਸ ਮਤਲਬ ਬਦਲਾਵ ਜੋ ਆ ਰਿਹਾ ਆਪਣੀ ਇੰਡਸਟਰੀ 'ਚ?
ਨਹੀਂ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ। ਤੁਸੀਂ ਕਲੀ ਜੋਟਾ ਉਹਨੂੰ ਦੇਖਿਆ, ਉਸ ਤੋਂ ਵੱਡੀ ਹਨਾ ਕੋਈ ਹਜੇ ਤੱਕ ਨਹੀਂ ਐਗਜ਼ਾਮਪਲ ਨਹੀਂ ਸੀਗੀ ਤੇ ਇੰਨਾ ਸੋਹਣਾ ਮਤਲਬ ਕੰਟੈਂਟ ਸੀਗਾ, ਇੰਨਾ ਸੋਹਣਾ ਮਤਲਬ ਸਟੋਰੀ ਸੀਗੀ, ਹਰ ਕਿਸੇ ਨੇ ਇੰਨਾ ਐਪਰੀਸ਼ੀਏਟ ਕੀਤਾ ਕੰਮ ਨੂੰ ਤੇ ਉਹ ਚੀਜ਼ ਨੂੰ ਲੈ ਉਸ ਤੋਂ ਬਾਅਦ ਸਾਨੂੰ ਥੋੜ੍ਹਾ ਹੌਸਲਾ ਹੋਇਆ ਕਿ ਹਾਂ ਵੀ ਕੁਛ ਚੱਲ ਸਕਦਾ ਕੰਟੈਂਟ ਵਧੀਆ। ਜੇ ਤੁਸੀਂ ਕੰਟੈਂਟ ਲੈ ਕੇ ਆਉਂਗੇ ਤਾਂ ਲੋਕ ਆਬਵੀਅਸਲੀ ਪਿਆਰ ਕਰਦੇ ਹੀ ਕਰਦੇ ਆ ਤੇ ਵਧੀਆ ਆ। ਕੁੜੀਆਂ ਤੇ ਕੰਮ ਓਰੀਐਂਟ ਫਿਲਮ, ਫੀਮੇਲ ਓਰੀਐਂਟਡ ਤੇ ਬਣਨੀ ਚਾਹੀਦੀ ਮੂਵੀਜ਼, ਜਿੱਦਾਂ ਕਿ ਬਣ ਵੀ ਰਹੀਆਂ ਨੇ ਤੇ ਬਸ ਇਹੀ ਆ ਕਿ ਅਸੀਂ ਅੱਗੇ ਅੱਗੇ ਵਧੀਆ ਤੇ ਸਿਨੇਮਾ ਲਈ ਕੁਛ ਵਧੀਆ ਲੈ ਕੇ ਆਈਏ।
ਤੇ ਇੱਕ ਐਸੀ ਚੀਜ਼ ਜਿਹੜੀ ਪ੍ਰਭ ਚਾਹੁੰਦੀ ਹੈ ਹਜੇ ਵੀ ਇੰਡਸਟਰੀ 'ਚੋਂ ਖਤਮ ਹੋ ਜਾਏ, ਉਸ ਤੋਂ ਬਾਅਦ ਪੰਜਾਬੀ ਇੰਡਸਟਰੀ ਨੂੰ ਕੋਈ ਕੰਪੀਟ ਨਹੀਂ ਕਰ ਸਕਦਾ?
ਨਹੀਂ, ਪੰਜਾਬੀ ਇੰਡਸਟਰੀ ਅਸੀਂ ਤਾਂ ਹਮੇਸ਼ਾ ਹੀ ਅਰਦਾਸ ਕਰਦੇ ਹਾਂ। ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਕਿ ਸਾਡਾ ਸਿਨੇਮਾ ਫਿਰ ਤੋਂ ਸ਼ੁਰੂ ਹੋਇਆ। ਹੁਣ ਕੈਰੀ ਔਨ ਜੱਟਾ ਕਿੰਨੀ ਸੋਹਣੀ ਗਈ ਆ ਹਨਾ, ਬਹੁਤ ਵਧੀਆ। ਹੋਰ ਬੈਕ ਟੂ ਬੈਕ ਹੁਣ ਸਭ ਦਾ ਹਰ ਪ੍ਰੋਡਿਊਸਰ ਡਾਇਰੈਕਟਰ ਦਾ ਕਰ ਫਿਲਮਾਂ ਬਣਾਉਣ ਦਾ ਹੌਸਲਾ ਵਧੂਗਾ ਤੇ ਇਹ ਇੱਕ ਵਧੀਆ ਚੀਜ਼ ਆ ਕਿ ਅਸੀਂ ਤਾਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਇਦਾਂ ਹੀ ਸਿਨੇਮਾ ਨੂੰ ਚੜ੍ਹਦੀ ਕਲਾ ਰੱਖੇ ਹਨਾ ਤੇ ਸਾਨੂੰ ਸਭ ਨੂੰ ਕੰਮ ਮਿਲੇ। ਇੱਕ ਜਦੋਂ ਵੀ ਮੈਂ ਮੂਵੀ ਸ਼ੁਰੂ ਕਰਦੀ ਹਾਂ, ਜਦੋਂ ਅਸੀਂ ਨਵੇਂ ਸੈੱਟ ਤੇ ਜਾਈਦਾ, ਮੇਰਾ ਹਮੇਸ਼ਾ ਇਦਾਂ ਹੀ ਹੁੰਦਾ ਕਿ ਜਿੱਦਾਂ ਮੈਂ ਹਮੇਸ਼ਾ ਪ੍ਰੋਡਿਊਸਰ ਲਈ ਹਮੇਸ਼ਾ ਮਤਲਬ ਅਰਦਾਸ ਕਰਦੀ ਹਾਂ ਕਿ ਇੰਨਾ ਕਰਕੇ ਸਾਡੇ ਸਾਰਿਆਂ ਦੇ ਘਰ ਚੱਲਦੇ ਆ ਨਾ। ਸਪੋਰਟ ਮਤਲਬ ਜਿੰਨੇ ਵੀ ਆਪਾਂ ਸਾਰੇ ਉੱਥੇ ਕੰਮ ਕਰਦੇ ਹਾਂ, ਹਰ ਕਿਸੇ ਦਾ ਉੱਥੋਂ ਘਰ ਚੱਲਦਾ ਹੈ ਤੇ ਪਰਮਾਤਮਾ ਉਹਨਾਂ ਦੀ ਹੋਰ ਤਰੱਕੀਆਂ ਦੇਣ ਉਹਨਾਂ ਨੂੰ।
ਤੇ ਲਾਸਟ ਵਿੱਚ ਹਰੀਸ਼ ਤੇ ਸਿਮੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹਨਾਂ ਦੇ ਪ੍ਰੀਮੀਅਰ ਤੇ ਅੱਜ ਸਾਰੇ ਇਕੱਠੇ ਹੋਏ ਆ?
ਉਹਨਾਂ ਨੂੰ ਉਹ ਵੈਸੇ ਬਹੁਤ ਚੁਲਬੁਲੇ ਜਿਹੇ ਹਨਾ, ਹਮੇਸ਼ਾ ਹੀ ਬਹੁਤ ਪਿਆਰ ਲੈਂਦੇ ਆ ਸਿਨੇਮਾਸ ਤੋਂ। ਤੇ ਮੈਨੂੰ ਸਿੰਮੀ ਜੀ ਦੇ, ਜਦੋਂ ਮੈਂ ਇੰਡਸਟਰੀ 'ਚ ਨਹੀਂ ਆਈ ਸੀਗੀ, ਮੈਂ ਵੀ ਸ਼ਾਇਦ ਆਈ ਵੀ ਸੀ ਰੱਬ ਦਾ ਰੇਡੀਓ ਜਦੋਂ ਆਈ ਆ ਫਸਟ, ਮੈਨੂੰ ਸਿੰਮੀ ਵੈਸੇ ਹੀ ਬਹੁਤ ਚੰਗੇ ਲੱਗਦੇ ਆ ਤੇ ਮੈਂ ਉਹਨਾਂ ਨੂੰ ਸਪੈਸ਼ਲੀ ਮੈਸੇਜ ਕੀਤਾ ਸੀਗਾ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ। ਉਹ ਚੀਜ਼ ਵਧੀਆ ਲੱਗਦੀ ਹੈ। ਤੁਸੀਂ ਜੇ ਕੋਈ ਕੰਮ ਕਰਦਾ ਹੈ ਵਧੀਆ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰੋ ਤੇ ਤਾਂ ਕਿ ਉਹਨਾਂ ਨੂੰ ਹੋਰ ਹੌਸਲਾ ਵਧੇ ਹਨਾ। ਤੇ ਹੁਣ ਫੇਰ ਆਪਾਂ ਸਿੰਮੀ ਹੁਣਾਂ ਨੂੰ ਦੁਬਾਰਾ ਦੇਖ ਰਹੇ ਹਾਂ ਤੇ ਸਾਰੀ ਟੀਮ ਨੂੰ ਬੈਸਟ ਆਫ ਲੱਕ ਤੇ ਅਸੀਂ ਅਰਦਾਸ ਕਰਦੇ ਹਾਂ ਇਹ ਵੀ ਮੂਵੀ ਸੁਪਰ ਹਿੱਟ ਹੋਵੇ।
ਜੀ, ਮੂਵੀ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਪਿਓਰ ਫੀਲਿੰਗਸ ਦੇ ਨਾਲ ਬਣੀ ਹੋਈ ਆ। ਸੋ ਇੰਟਰਵਲ ਤੋਂ ਬਾਅਦ ਜ਼ਿਆਦਾ ਇਮੋਸ਼ਨਲ ਸੀਨ ਜਿਹੜੇ ਹੈਗੇ ਉਹਦੇ ਵਿੱਚ ਹੈਗੇ ਤੇ ਮੈਨੂੰ ਦਿਲੋਂ ਹੀ ਮਤਲਬ ਉਹ ਮੈਂ ਫੀਲ ਕਰ ਪਾ ਰਹੀ ਸੀ ਸਾਰਾ।
ਕਿਹੜਾ ਉਹ ਐਸਾ ਸੀਨ ਸੀ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਹਾਰਟ ਟੱਚਿੰਗ ਸੀ, ਮਤਲਬ ਦੇਖ ਕੇ ਤੁਸੀਂ ਬਹੁਤ ਇਮੋਸ਼ਨਲ ਹੋ ਗਏ?
ਉਹਦੇ ਵਿੱਚ ਇਦਾਂ ਸੀ, ਜਦੋਂ ਸਿਲਾਈ ਕਰਦੇ ਹੋ ਮਸ਼ੀਨ ਵਾਲੀ ਗੱਲ, ਮੇਰੀ ਮੰਮੀ ਨੇ ਅੱਜ ਤੱਕ ਮਤਲਬ ਸਿਲਾਈ ਕਰਕੇ ਹੀ ਸਾਨੂੰ ਪਾਲਿਆ ਵਾ ਤੇ ਉਹ ਚੀਜ਼ ਜਿਹੜੀ ਇੱਜ਼ਤ ਆ ਉਹ ਬਹੁਤ ਜ਼ਿਆਦਾ ਮੈਂ ਭੁੱਲ ਨਹੀਂ ਪਾਉਂਗੀ ਉਹ ਵਾਲੇ।
ਕਈ ਚੀਜ਼ਾਂ ਹੁੰਦੀਆਂ ਨਾ ਹਨਾ, ਦਿਲ ਤੇ ਟੱਚ ਕਰ ਜਾਂਦੀਆਂ, ਜੋ ਆਪਣੀ ਫੈਮਿਲੀ ਦੇ ਵਿੱਚ ਜਾਂ ਸਾਡੇ ਸਾਰਿਆਂ ਨਾਲ ਬੀਤੀਆਂ ਹੁੰਦੀਆਂ। ਤੇ ਤੁਹਾਡਾ ਅਗਰ ਤੁਹਾਡੇ ਗੱਲ ਕੀਤੀ ਜਾਏ, ਗ੍ਰੈਂਡ ਪੇਰੈਂਟਸ ਨਾਲ ਕਿੱਦਾਂ ਦਾ ਰਿਲੇਸ਼ਨ ਸੀਗਾ?
ਮੇਰੇ ਮਟਰਨਲ ਨਾਨੀ ਜੀ, ਮੈਟਰਨਲ ਗ੍ਰੈਂਡਮਦਰ ਦੇ ਨਾਲ ਬਹੁਤ ਸੀ, ਮੇਰੇ ਨਾਨੀ ਜੀ ਨਾਲ ਹਨਾ। ਸੋ ਮੈਨੂੰ ਉਹਨਾਂ ਨੇ ਹੀ ਪਾਲਿਆ ਵਾ ਤੇ ਬਹੁਤ ਲਾਡਾਂ ਨਾਲ ਰੱਖਿਆ ਵਾ। ਇਹ ਨਹੀਂ ਕਿ ਲਾਡਾਂ ਮੁੱਚੂ ਮੁੱਚੂ ਬੁੱਗੂ ਉਹ ਵਾਲਾ ਸੀਨ ਨਹੀਂ ਮੇਰਾ, ਮਤਲਬ ਥੱਪੜ ਥੁੱਪੜ ਪਏ ਆ, ਬਟ ਜਿਹੜਾ ਉਹ ਰਿਸ਼ਤਾ ਉਹ ਨਹੀਂ, ਉਹਨਾਂ ਦੀ ਕੋਈ ਥਾਂ ਨਹੀਂ ਲੈ ਸਕਦਾ। ਉਹਨਾਂ ਦੀ ਆਪ ਦੀ ਇੰਪੋਰਟੈਂਸ ਆ ਇੱਕ।
ਕੋਈ ਮਤਲਬ ਐਦਾਂ ਦਾ ਮੂਮੈਂਟ ਯਾਦ ਹੈ ਜੋ ਮੂਵੀ ਦੇਖਦੇ ਹੋਏ ਤੁਹਾਨੂੰ ਯਾਦ ਆਇਆ ਹੋਵੇ ਤੇ ਤੁਸੀਂ ਬਸ ਇਮੋਸ਼ਨਲ ਹੋ ਗਏ ਬਹੁਤ ਜ਼ਿਆਦਾ?
ਹਾਂਜੀ, ਜਿੱਦਾਂ ਮੈਨੂੰ ਮੇਰੇ ਨਾਨੀ ਦੀ ਇੱਕ ਆਹ ਹੈਬਿਟ ਜਿਹੜੀ ਉਹਨਾਂ ਦੀ ਦਾਦੀ ਦੇ ਥਰੂ ਮੈਨੂੰ ਦੇਖਣ ਨੂੰ ਮਿਲਦੇ ਸੀ। ਇੱਕ ਉਹ ਜਿਹੜਾ ਸਿਲਾਈ ਮਸ਼ੀਨ ਵਾਲਾ ਸੀਨ ਸੀ, ਉਹ ਨਹੀਂ ਮੇਰੇ ਅੱਖਾਂ ਤੋਂ ਵਿੱਚੋਂ ਨਿਕਲਣ ਦਿਆ।
ਜੀ ਹਨਾ, ਹੁਣ ਵੀ ਤੁਸੀਂ ਇਮੋਸ਼ਨਲ ਹੋ ਰਹੇ ਹੋ ਸੀਨ ਯਾਦ ਕਰਕੇ?
ਨਹੀਂ, ਥੋੜਾ ਬਹੁਤ ਹੁੰਦਾ ਵਾ, ਕਿਉਂਕਿ ਆਪਣੇ ਘਰਦਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੁੰਦੀ ਆ ਉਹਨੂੰ ਪਾਲਣ ਲੱਗਿਆ, ਬਟ ਆਪਾਂ ਭੁੱਲ ਜਾਂਦੇ ਉਹ ਚੀਜ਼ਾਂ।
ਜੀ ਹਨਾ, ਹਮੇਸ਼ਾ ਤੁਹਾਨੂੰ ਦੇਖਿਆ ਜਾਂਦਾ ਕੁੜੀਆਂ ਦੇ ਬਾਰੇ ਗੱਲ ਕਰਦੇ ਹੋ, ਕੁੜੀਆਂ ਦੇ ਹੱਕ ਦੇ ਬਾਰੇ ਗੱਲ ਕਰਦੇ ਹੋ। ਪਰਸਨਲੀ ਤੁਸੀਂ ਇਸ ਚੀਜ਼ ਕਿੰਨਾ ਕੁ ਬਿਲੀਵ ਕਰਦੇ ਹੋ ਕਿ ਆਪਣੀ ਇੰਡਸਟਰੀ ਇੰਨਾ ਜ਼ਿਆਦਾ ਗਰੋ ਕਰ ਰਹੀ ਹੈ, ਵੂਮਨ ਓਰੀਐਂਟਡ ਮੂਵੀਜ਼ ਬਣ ਰਹੀ ਤੇ ਲੋਕ ਉਹਨੂੰ ਓਨਾ ਹੀ ਪਿਆਰ ਕਰਦੇ ਆ ਹੁਣ?
ਮੈਨੂੰ ਇਦਾਂ ਲੱਗਦਾ ਵਾ ਕਿ ਮੈਂ ਉਹੀ ਬੋਲਦੀ ਆ ਜੋ ਮੈਨੂੰ ਲੱਗਦਾ ਵਾ, ਬਾਕੀ ਪਤਾ ਨਹੀਂ ਹੁਣ ਸਾਰੇ ਕਿੱਦਾਂ ਲੈ ਲੈਂਦੇ, ਬਟ ਮੈਂ ਥੋੜੀ ਜਿਹੀ ਮੂੰਹ ਫਟ ਹੈਗੀ ਆ। ਸੋ ਮੈਨੂੰ ਲੱਗਦਾ ਕਿ ਇਮਾਨਦਾਰੀ ਦੇ ਨਾਲ ਚੱਲਦੇ ਰਹੋ, ਇੱਕ ਨਾ ਇੱਕ ਦਿਨ ਗਰੋ ਹੁੰਦੇ ਹੁੰਦੇ ਉਹ ਬੰਦਾ।
ਹੁਣ ਜਦੋਂ ਤੁਸੀਂ ਦੱਸਿਆ ਤੁਸੀਂ ਮੂੰਹ ਫੱਟ ਹੋ ਹਨਾ, ਤੇ ਉਸ ਚੀਜ਼ ਦਾ ਤੁਹਾਨੂੰ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ ਗੱਲ ਮੂੰਹ ਤੇ ਕਹਿ ਦੇਣਾ?
ਇਹ ਸਿਚੁਏਸ਼ਨ ਤੇ ਡਿਪੈਂਡ ਕਰਦਾ ਵਾ। ਕਈ ਤੇ ਕਹਿ ਦਿੰਦੇ ਬਹੁਤ ਵਧੀਆ ਜੀ, ਬਹੁਤ ਵਧੀਆ, ਸਹੀ ਕੀਤਾ ਹਨਾ, ਤੂੰ ਬਹੁਤ ਵਧੀਆ ਕਰ ਲੈ। ਕਈ ਕਹਿੰਦੇ ਹੁੰਦੇ ਆ ਤੈਨੂੰ ਅਕਲ ਨਹੀਂ ਹੈਗੀ, ਕਿੱਥੇ ਕੀ ਬੋਲ ਰਹੀ ਆ। ਸੋ ਲਾਈਕ ਸਿਚੁਏਸ਼ਨ ਤੇ ਡਿਪੈਂਡ ਕਰਦਾ, ਬਾਕੀ ਆਪੋ ਆਪਣਾ ਨੇਚਰ ਹੁੰਦਾ ਵਾ, ਆਪਾਂ ਕਿਸੇ ਦੇ ਕਹਿਣ ਦੇ ਨਾਲ ਕਿਸੇ ਸਿਚੁਏਸ਼ਨ ਆਪਾਂ ਬਦਲ ਨਹੀਂ ਸਕਦੇ।
ਜੀ ਹਨਾ, ਤੁਹਾਡੇ ਪ੍ਰੋਜੈਕਟਸ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਕਿਹੜੇ ਕਿਹੜੇ ਪ੍ਰੋਜੈਕਟਸ ਲੈ ਕੇ ਆ ਰਹੇ ਹੋ, ਫੈਨਸ ਵੇਟ ਕਰਦੇ ਤੁਹਾਡੇ ਹਨਾ ਪ੍ਰੋਜੈਕਟਸ ਦੀ।
ਜੀ, ਮੇਰੀ ਫਿਲਮਾਂ ਆ ਰਹੀਆਂ ਨੇ, ਵੇਖੀ ਜਾ ਛੇੜੀ ਨਾ, ਰਿਸ਼ਤੇ ਨਾਤੇ। ਸੋ ਬਸ ਡੇਟ ਫਿਕਸ ਕਰਨੀ ਆ, ਛੇਤੀ ਮਿਲਾਂਗੇ।
Thank you so much.
Thank you ਜੀ, ਸਤਿ ਸ਼੍ਰੀ ਅਕਾਲ।
Hello sir, ਕਿਵੇਂ ਦੀ ਲੱਗੀ ਮੂਵੀ ਤੁਹਾਨੂੰ?
Hello ਜੀ, ਬਹੁਤ ਸੋਹਣੀ ਫਿਲਮ ਹੈ ਜੀ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਔਰ ਸਪੈਸ਼ਲੀ ਮੈਂ ਇਹ ਜ਼ਰੂਰ ਕਹੂੰਗਾ ਕਿ ਆਪਣੇ ਬਜ਼ੁਰਗਾਂ ਦੇ ਨਾਲ ਇਹ ਫਿਲਮ ਜ਼ਰੂਰ ਦੇਖੋ। ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਇਕੱਠੇ ਬੈਠੋਗੇ ਤਾਂ ਸ਼ਰਮਿੰਦਾ ਹੋਵੋਗੇ ਨਾ ਕਿ ਕਿੱਥੇ ਕਿੱਥੇ ਸੇਵਾ ਨਹੀਂ ਕੀਤੀ। ਸੋ ਬਹੁਤ ਸੋਹਣੀ ਫਿਲਮ ਹੈ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਇੱਕ ਮੀਨਿੰਗਫੁਲ ਫਿਲਮ ਬਣਾਉਣ ਲਈ ਬਹੁਤ ਬਹੁਤ thanks. Punjabi industry ਜ਼ਿੰਦਾਬਾਦ।
ਕਿਹੜਾ ਪਾਰਟ ਤੁਹਾਡਾ ਪਰਸਨਲੀ ਫੇਵਰੇਟ ਹੈ ਕਿ ਤੁਹਾਡੇ ਹਾਰਟ ਨੂੰ ਟੱਚ ਕੀਤਾ, ਤੁਸੀਂ ਵੀ ਇਮੋਸ਼ਨਲ ਹੋ ਗਏ ਦੇਖ ਕੇ?
ਦਾਦਾ ਜੀ ਦਾ, ਦਾਦੀ ਜੀ ਦਾ, ਦੋਨੇ ਹੀ ਬਹੁਤ ਕਮਾਲ, ਬਹੁਤ ਹੀ ਕਮਾਲ ਦਾ ਕਰੈਕਟਰ। ਜਦੋਂ ਜਦੋਂ ਵੀ ਆਉਂਦੇ ਸੀ ਜਾਂ ਤਾਂ ਹਸਾ ਕੇ ਜਾਂਦੇ ਸੀ ਤੇ ਜਾਂ ਇੱਕ ਸੋਹਣੀ ਗੱਲ, ਇੱਕ ਮੈਸੇਜ ਦੇ ਕੇ ਜਾਂਦੇ ਸੀ। So it was really good.
Ma'am, ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਬਹੁਤ ਸੋਹਣੀ ਫਿਲਮ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਣਾ ਔਰ ਸਾਰੇ ਜਣੇ ਆ ਕੇ ਦੇਖੋ। ਬਹੁਤ ਵਧੀਆ ਮੈਸੇਜ ਹੈ, ਤੁਸੀਂ ਕਾਮੇਡੀ ਵੀ ਹੈ, ਤੁਸੀਂ ਹਰ ਤਰ੍ਹਾਂ ਹੀ ਇਸ ਫਿਲਮ ਨੂੰ ਇੰਜੋਏ ਕਰੋਗੇ। ਬਹੁਤ ਵਧੀਆ ਕੰਟੈਂਟ ਹੈ, ਸਾਰੇ ਜਣੇ ਦੇਖੋ।
ਮੈਮ, ਜਦੋਂ ਤੁਸੀਂ ਮੂਵੀ ਦੇਖ ਰਹੇ ਸੀ, ਕਿਹੜਾ ਪਾਰਟ ਹੈ ਜਿਹਨੂੰ ਦੇਖ ਕੇ ਤੁਸੀਂ ਇਮੋਸ਼ਨਲ ਹੋ ਗਏ?
ਜਦੋਂ ਉਹ ਦਾਦਾ ਜੀ ਵਾਲਾ ਪਾਰਟ ਹੈ, ਜਿਹਦੇ ਵਿੱਚ ਇਹ ਦਿਖਾਉਂਦੇ ਆ ਕਿ ਦਾਦਾ ਜੀ ਨੂੰ ਕਿਸ ਤਰ੍ਹਾਂ ਉਹ ਇਗਨੋਰ ਕਰਦੇ ਆ ਔਰ ਉਹਨਾਂ ਦਾ ਬੁਢਾਪਾ ਕਿਸ ਤਰ੍ਹਾਂ ਖਰਾਬ ਹੁੰਦਾ ਆ। ਇਹ ਮੈਨੂੰ ਲੱਗਦਾ ਹੈ, ਤਾਂ ਹੀ ਮੈਂ ਕਹਿੰਦੀ ਹਾਂ ਕਿ ਬੱਚਿਆਂ ਆਪਣਿਆਂ ਨੂੰ ਜ਼ਰੂਰ ਦਿਖਾਓ, ਹੈ ਨਾ, ਕਿ ਪੇਰੈਂਟਸ ਹੀ ਹੁੰਦੇ ਆ ਜੋ ਬੱਚਿਆਂ ਨੂੰ ਚੰਗੀ ਮਾੜੀ ਸ਼ਿਕਸ਼ਾ ਦਿੰਦੇ ਆ। ਬੱਚਾ ਤਾਂ ਜਿੱਦਾਂ ਕਹਿੰਦੇ ਨਾ ਕੱਚਾ ਘੜਾ ਆ, ਹੈ ਨਾ, ਤੇ ਬੱਚੇ ਨੂੰ ਜਿਸ ਤਰ੍ਹਾਂ ਦਾ ਬਣਾਉਣਾ ਚਾਹੋਗੇ ਉਦਾਂ ਦਾ ਹੀ ਬਣੇਗਾ। ਜੇ ਤੁਸੀਂ ਚਾਹੋਗੇ ਤੁਹਾਡਾ ਬੱਚਾ ਅੱਗੇ ਜਾ ਕੇ ਅੱਛੇ ਸੰਸਕਾਰ ਲੈ ਕੇ ਵੱਡਾ ਹੋਵੇ, ਤਾਂ ਉਹ ਤੁਹਾਡੇ ਹੱਥ 'ਚ ਹੈ। ਹਾਂਜੀ, Thank you.
thank you ਜੀ।